ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਲਕੀਤ ਵੈਦ। ਦੋਸਤੋ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀ ਕਿ ਕੁਝ ਦਿਨ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ, ਜਿਨ੍ਹਾਂ ਨੇ ਸਾਡੇ ਬਾਰੇ, ਸਾਰੇ ਵੈਦਾਂ ਬਾਰੇ ਪ੍ਰੈਸ ਕਾਨਫਰੰਸ ਕੀਤੀ ਸੀਗੀ, ਜਿਹਦੇ ਵਿੱਚ ਸਾਡਾ ਵੀ ਜ਼ਿਕਰ ਕੀਤਾ ਹੋਇਆ ਸੀਗਾ, ਸਾਡੀਆਂ ਜੋ ਵੀਡੀਓ ਆ, ਸਾਡੀਆਂ ਜੋ ਪੋਸਟਾਂ ਸੀਗੀਆਂ, ਉਹਨਾਂ ਨੂੰ ਉਹਨਾਂ ਨੇ ਕਾਫੀ ਨਿੰਦਿਆ ਸੀਗਾ ਵੀ ਇਹ ਜਿਹੜੀਆਂ ਜੋ ਵੀਡੀਓ ਵਾ ਇਹ ਸਲਾਹੁਣ ਦੇ ਯੋਗ ਨਹੀਂ ਹੈਗੀਆਂ, ਚਾਹੇ ਮੈਡੀਸਨ ਹੀ ਆ। ਤੇ ਦੋਸਤੋ, ਉਹਨਾਂ ਦੀ ਅਸੀਂ ਇਸ ਚੀਜ਼ ਦੀ ਯਾਨੀ ਕਿ ਉਹਨਾਂ ਦਾ ਯਾਨੀ ਕਿ ਸੁਨੇਹਾ ਕਬੂਲਦੇ ਹੋਏ ਇਹ ਸਾਰੀਆਂ ਵੀਡੀਓ ਕੱਟ ਚੁੱਕੇ ਆ ਔਰ ਜੋ ਗਾਂਹ ਵੀਡੀਓ ਅਸੀਂ ਪਾਉਣੀਆਂ ਹੈ ਉਹ ਬਿਲਕੁਲ ਸਾਫ਼ ਸੁਥਰੀਆਂ ਸੁਚੱਜੇ ਢੰਗ ਨਾਲ ਪਾਵਾਂਗੇ, ਜੋ ਕਿ ਹਰੇਕ ਦੇ ਵੇਖਣ ਦੇ ਲਾਇਕ ਹੋਣਗੀਆਂ। ਔਰ ਬਾਕੀ ਜੋ ਵੀ ਆ, ਅਸੀਂ ਸਭ ਸੰਗਤ ਤੋਂ, ਸਾਰੀ ਸੰਗਤ ਤੋਂ ਦੋਸਤੋ ਮਾਫੀ ਮੰਗਦੇ ਆ ਤੇ ਅਸੀਂ ਜੋ ਵੀ ਗਾਂਹ ਤੋਂ ਵੀਡੀਓ ਪਾਵਾਂਗੇ ਸਹੀ ਢੰਗ ਨਾਲ ਪਾਵਾਂਗੇ ਔਰ ਜੋ ਸੰਗਤ ਆ ਬਖਸ਼ਣ ਯੋਗ ਆ ਤੇ ਅਸੀਂ ਗਾਂਹ ਜੋ ਵੀ ਵੀਡੀਓ ਪਾਵਾਂਗੇ ਵਧੀਆ ਤਰੀਕੇ ਨਾਲ ਪਾਵਾਂਗੇ। ਤੇ ਬਾਕੀ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਸਾਡੀ ਸੇਵਾ ਲਾਈ ਸੀ ਸਜ਼ਾ ਵਜੋਂ ਇਕਵੰਜਾ ਹਜ਼ਾਰ ਰੁਪਈਆ, ਉਹ ਸਾਨੂੰ ਜਿਹੜੇ ਵੀ ਹਸਪੀਟਲ ਕਹਿੰਦੇ ਨੇ ਕੋਈ ਮਰੀਜ਼ ਲੋੜਵੰਦ ਆ, ਉੱਥੇ ਸਾਡੇ ਵੱਲੋਂ ਕੀਤੀ ਜਾਏਗੀ ਤੇ ਜਦੋਂ ਵੀ ਉਹਨਾਂ ਦੀ ਸਾਨੂੰ ਕਾਲ ਆਏਗੀ ਜਾਂ ਮੈਸੇਜ ਆਏਗਾ, ਸੁਨੇਹਾ ਆਏਗਾ ਤੇ ਉਹਨਾਂ ਦੇ ਕਹਿਣ ਤੇ ਅਸੀਂ ਉਹ ਸੇਵਾ ਜ਼ਰੂਰ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਮਨ ਵੈਦ। ਕੁਝ ਦਿਨ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਹਦੇ ਵਿੱਚ ਉਹਨਾਂ ਨੇ ਸਾਰੇ ਵੈਦਾਂ ਦਾ ਨਾਮ ਲਿਆ ਸੀ ਵੀ ਇਹ ਵੈਦਾਂ ਨੇ ਬਹੁਤ ਜ਼ਿਆਦਾ ਆਪੱਤੀਜਨਕ ਵੀਡੀਓ ਪਾਈਆਂ, ਇਹਦੇ ਵਿੱਚ ਮੇਰਾ ਨਾਮ ਵੀ ਆਇਆ ਸੀਗਾ। ਤੇ ਅਸੀਂ ਆਪਣੇ ਪੇਜ ਦੇ ਉੱਤੋਂ ਉਹ ਸਾਰੀਆਂ ਵੀਡੀਓ ਕੱਢ ਚੁੱਕੇ ਹੋਏ ਹਾਂ ਜੋ ਆਪੱਤੀਜਨਕ ਲੱਗੀਆਂ ਸੀ, ਜਿਨ੍ਹਾਂ ਦਾ ਕੈਪਸ਼ਨ ਬਹੁਤ ਖਰਾਬ ਹੈਗਾ ਸੀ। ਤੇ ਅਸੀਂ ਹੁਣ ਗਾਂਹ ਤੋਂ ਇਸ ਚੀਜ਼ ਦੀ ਮਾਫੀ ਚਾਹੁੰਦੇ ਹਾਂ ਵੀ ਗਾਂਹ ਤੋਂ ਜੋ ਵੀ ਕੰਟੈਂਟ ਪਾਵਾਂਗੇ ਉਹ ਬਿਲਕੁਲ ਸਾਫ਼ ਸੁਥਰਾ ਹੋਏਗਾ ਤੇ ਵੇਖਣ ਯੋਗ ਹੋਏਗਾ, ਆਪੱਤੀਜਨਕ ਨਹੀਂ ਹੋਏਗਾ। ਬਾਕੀ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਵੱਲੋਂ ਸਾਡੀ ਸੇਵਾ ਲਾਈ ਗਈ ਆ ਇਕਵੰਜਾ ਹਜ਼ਾਰ ਰੁਪਏ ਦੀ, ਤੇ ਉਹ ਜਾਂ ਕਿਸੇ ਲੋੜਵੰਦ ਨੂੰ ਦੇਣਾ ਹੋਵੇ ਜਾਂ ਕਿਸੇ ਹਸਪੀਟਲ ਦੇਣਾ ਹੋਵੇ, ਉਹ ਜਦੋਂ ਸਾਨੂੰ ਉਹਨਾਂ ਦਾ ਮੈਸੇਜ ਆਏਗਾ ਜਾਂ ਫੋਨ ਆਏਗਾ, ਉਹ ਉਹਨਾਂ ਦੇ ਅਕਾਊਂਟ ਵਿੱਚ ਪਾ ਦਿੱਤਾ ਜਾਏਗਾ। ਤੇ ਗਾਂਹ ਤੋਂ ਇਸ ਚੀਜ਼ ਦੀ ਅਸੀਂ ਮਾਫੀ ਚਾਹੁੰਦੇ ਹਾਂ ਵੀ ਗਾਂਹ ਇਸ ਚੀਜ਼ ਇਹੋ ਜਿਹਾ ਕੰਟੈਂਟ ਨਹੀਂ ਹੋਵੇਗਾ ਜਿਹਦੇ ਨਾਲ ਆਪੱਤੀਜਨਕ ਮਹਿਸੂਸ ਹੋਵੇ ਕਿਸੇ ਨੂੰ। ਧੰਨਵਾਦ।